ਸੀਵਰੇਜ, ਵਾਟਰ, ਕਲੀਨਲੀਨੈਸ, ਇਹ ਸਾਰੀਆਂ ਰਿਜ਼ੋਲਵ ਹੋਣਗੀਆਂ। ਮੈਂ ਫੇਰ ਦੁਬਾਰਾ ਇੱਕ ਐਗਜ਼ਾਮਪਲ ਦੇਣਾ, ਅਗਰ 6 ਸਾਲ 'ਚ ਇੰਦੌਰ ਬਦਲ ਸਕਦਾ ਤੇ ਅਸੀਂ ਅੰਮ੍ਰਿਤਸਰ ਨੂੰ ਵੀ ਬਦਲਾਂਗੇ।
ਸੰਧੂ ਸਾਹਿਬ, ਹਰ ਰੋਜ਼ ਲੋਕਾਂ ਦੇ ਵਿੱਚ ਵਿਚਰਿਆ ਜਾ ਰਿਹਾ, ਬਹੁਤ ਘੱਟ ਸਮਾਂ ਹੋਇਆ ਤੁਹਾਨੂੰ ਅੰਮ੍ਰਿਤਸਰ ਦੇ ਵਿੱਚ ਆਇਆ। ਕੀ ਲੱਗਦਾ ਹੈ ਕਿ ਇੰਨੇ ਸਮੇਂ ਦੇ ਵਿੱਚ ਲੋਕਾਂ ਤੱਕ ਆਵਾਜ਼ ਪਹੁੰਚ ਸਕਦੀ ਹੈ?
ਦੇਖੋ, ਮੇਰੀ ਤਾਂ ਤੁਹਾਡੇ ਥਰੂ ਆਵਾਜ਼ ਪਹੁੰਚ ਰਹੀ ਹੈ, ਲੋਕਾਂ ਨੂੰ ਵੀ ਮੈਂ ਮਿਲ ਰਿਹਾ ਔਰ ਫਿਰ ਮੈਨੂੰ ਇਹ ਖੁਸ਼ੀ ਹੈ ਕਿ ਹੁਣ ਸਾਰੇ ਕੈਂਡੀਡੇਟ ਡਿਵੈਲਪਮੈਂਟ ਦੇ ਬਾਰੇ ਗੱਲ ਕਰਦੇ ਨੇ। ਦੇਖੋ, ਮਿੱਟੀ ਤੇ ਸੁੱਟਣੀ ਉਹ ਤਾਂ ਫੈਸ਼ਨ ਹੈ, ਲੇਕਿਨ ਮੈਂ ਤੇ ਡਿਵੈਲਪਮੈਂਟ ਬਾਰੇ ਗੱਲ ਕਰਦਾ ਔਰ ਹੌਲੀ ਹੌਲੀ ਮੈਂ ਦੇਖ ਰਿਹਾ, ਅਖਬਾਰਾਂ 'ਚ ਪੜ੍ਹ ਰਿਹਾ ਕਿ ਬਾਕੀ ਦੇ ਵੀ ਇਹ ਗੱਲ ਕਰ ਰਹੇ ਕਿ ਅਸੀਂ ਇਹ ਕੀਤਾ ਤਾਂ ਅਸੀਂ ਇਹ ਕਰਵਾਵਾਂਗੇ।
ਪਰ ਹਰ ਰੋਜ਼
ਜੋ ਕੀਤਾ ਉਹ ਤਾਂ ਤੁਸੀਂ ਦੇਖ ਹੀ ਸਕਦੇ ਹੋ, ਲੇਕਿਨ ਜੋ ਕਰਨਾ ਹੈ ਕਮ ਸੇ ਕਮ ਉਹਦੇ 'ਚ ਅਸੀਂ ਫੋਕਸ ਕਰੀਏ।
ਹਰ ਰੋਜ਼ ਇੱਕ ਨਾਰਾ ਲੱਗ ਰਿਹਾ 13-0 ਦਾ, ਇਸ ਬਾਰੇ ਕੀ ਕਹਿਣਾ?
ਦੇਖੋ, ਨਾਰਿਆਂ ਨਾਲ ਸਾਰੀਆਂ ਗੱਲਾਂ ਥੋੜਾ ਬਣਦੀਆਂ ਨੇ। ਆਪਾਂ ਅੰਮ੍ਰਿਤਸਰ ਦੀ ਡਿਵੈਲਪਮੈਂਟ ਤੇ ਫੋਕਸ ਕਰੀਏ। ਨਾਰਾ ਸਾਡਾ ਅੰਮ੍ਰਿਤਸਰ ਦੀ ਡਿਵੈਲਪਮੈਂਟ ਦਾ ਹੋਣਾ ਚਾਹੀਦਾ ਹੈ ਤੇ ਉਹਦੇ 'ਚ ਤੁਸੀਂ ਇੱਥੇ ਕੋਈ ਵੀ ਪ੍ਰੋਬਲਮ ਦੇਖ ਲਓ, ਕ੍ਰਾਈਮ ਦੀ ਰੋਜ਼ ਤੁਸੀਂ ਸੁਣਦੇ ਹੋ, ਸ਼ੂਟਿੰਗ ਹੁੰਦੀਆਂ ਨੇ, ਚੇਨਾਂ ਸਨੈਚ ਹੁੰਦੀਆਂ ਨੇ, ਡਰੱਗਸ ਦੀ ਓਪਨ ਪ੍ਰੋਬਲਮ ਹੈ। ਆਪਾਂ ਸਪੋਰਟਸ ਵੱਲ ਦੇਖ ਲਈਏ, ਇਨਕਮਸ ਦਾ ਵੱਲ ਦੇਖ ਲਈਏ, ਅਨਐਮਪਲੋਇਮੈਂਟ ਇੰਨੀ ਜ਼ਿਆਦਾ ਹੈ, ਲੋਕ ਤਰੇ ਭੱਜੇ ਜਾ ਰਹੇ ਨੇ। ਇੱਥੇ ਇਨਵੈਸਟਮੈਂਟਸ ਆਉਣ ਦੀ ਜ਼ਰੂਰਤ ਹੈ ਔਰ ਲੋਕ ਤਿਆਰ ਵੀ ਨੇ ਔਰ ਅਸੀਂ ਇਨਕਮਾਂ ਇੰਡਸਟਰੀ ਦੀਆਂ, ਐਗਰੀਕਲਚਰ ਦੀਆਂ ਔਰ ਟੂਰਿਜ਼ਮ ਦਾ ਤਾਂ ਐਗਜ਼ਾਮਪਲ ਹੈਗਾ ਹੀ ਹੈ ਔਰ ਟੂਰਿਜ਼ਮ 'ਚ ਕਈ ਸਟਾਰਟਅਪਸ ਖੋਲ੍ਹੇ ਜਾ ਸਕਦੇ ਨੇ। ਅਸੀਂ ਆਪਣੇ ਬੱਚਿਆਂ ਨੂੰ ਕਮ ਸੇ ਕਮ ਇਨਕਰੇਜ ਤੇ ਕਰੀਏ ਔਰ ਫੈਸਿਲਿਟੀਜ਼ ਮੈਂ ਲੈ ਕੇ ਆਵਾਂਗਾ। ਅਗਰ ਕੋਈ ਇਨਵੈਸਟਮੈਂਟ, ਜਿਹਨੂੰ ਅਸੀਂ ਸੀਡ ਮਨੀ ਕਹਿੰਦੇ ਆ, ਉਹ ਚਾਹੀਦਾ ਆ, ਆਲਰੇਡੀ ਐਗਜ਼ਿਸਟਿੰਗ ਪ੍ਰੋਗਰਾਮਸ ਨੇ। ਔਰ ਇਹ ਵੀ ਮੈਂ ਤੁਹਾਨੂੰ ਸ਼ੋਰ ਕਰਦਾ ਹਾਂ ਕਿ ਮੈਨੂੰ ਪਤਾ ਹੈ ਕਿ ਕਈ ਆਪਣੇ ਪੰਜਾਬੀ ਭਾਈਚਾਰੇ ਵਾਲੇ ਜਿਹੜੇ ਬਾਹਰ ਹੈਗੇ ਨੇ, ਉਹ ਬੱਚਿਆਂ ਲਈ ਇਨਵੈਸਟਮੈਂਟ ਦੇਣ ਨੂੰ ਤਿਆਰ ਨੇ। ਸਾਨੂੰ ਸਿਰਫ ਆਪਣੇ ਵੱਲੋਂ ਕਲੈਰਿਟੀ ਹੋਣੀ ਚਾਹੀਦੀ ਹੈ ਔਰ ਉਹ ਆਲਟਰਨੇਟਿਵਸ ਮੈਂ ਅੰਮ੍ਰਿਤਸਰ ਦੀ ਲੈ ਕੇ ਆਵਾਂਗਾ। ਉਹਦੇ 'ਚ ਮੈਂ ਕਹਿੰਦਾ ਕਿ ਜਿੰਨੇ ਵੀ ਸਾਡੇ ਲੀਡਰਸ ਨੇ, ਪਬਲਿਕ ਸਰਵਿਸ ਵਾਲੇ ਨੇ, ਸਭ ਮੇਰੇ ਨਾਲ ਮਿਲ ਕੇ ਕੋਆਪਰੇਟ ਕਰਨ।
ਠੀਕ ਹੈ।